ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਅਤੇ ਫਤਿਹਗੜ੍ਹ ਨਜ਼ਦੀਕ ਪਿੰਡ ਸਮਰਾਏ ਦਾ ਨੌਜਵਾਨ ਬਲਜਿੰਦਰ ਸਿੰਘ, 32 ਸਾਲਾਂ, ਪੁੱਤਰ ਸੁੱਖਾ ਸਿੰਘ, 6 ਮਹੀਨਾ ਪਹਿਲਾਂ ਘਰ ਦੀ ਤੰਗੀ ਅਤੇ ਗਰੀਬੀ ਦੀ ਦਲਦਲ ਚੋਂ ਨਿਕਲਣ ਦੀ ਨੀਅਤ ਨਾਲ ਦੁਬਈ ਗਿਆ ਹੋਇਆ ਸੀ, ਜਿਸ ਦੀ ਉੱਥੇ ਭੇਦ ਭਰੇ ਹਾਲਾਤ 'ਚ ਮੌਤ ਹੋਣ ਦੀ ਦੁਖਦਾਈ ਖਬਰ ਮਿਲੀ ਹੈ ਅਤੇ ਪਰਿਵਾਰ ਉੱਪਰ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ, ਕਿਉਂਕਿ ਪਰਿਵਾਰ ਕੋਲ ਦੁਬਈ ਤੋਂ ਭਾਰਤ ਆਪਣੇ ਪਿੰਡ ਪੈਸੇ ਮੰਗਵਾਉਣ ਜੋਗੇ ਵੀ ਪੈਸੇ ਨਹੀਂ ਹਨ, ਜਿਸ ਨਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧੀ ਮ੍ਰਿਤਕ ਨੌਜਵਾਨ ਦੀ ਮਾਤਾ ਪੰਮੋ, ਪਤਨੀ ਪ੍ਰਵੀਨ ਕੁਮਾਰੀ ਅਤੇ ਚਾਚੇ ਦੇ ਪੁੱਤਰ ਕੁਲਵਿੰਦਰ ਸਿੰਘ ਨੇ ਦੁਖੀ ਮਨ ਨਾਲ ਦੱਸਿਆ ਕਿ ਉਹਨਾਂ ਦੇ ਘਰ ਦੇ ਅੱਤ ਦੀ ਗਰੀਬੀ ਹੈ ਤੇ 6 ਮਹੀਨਿਆਂ ਪਹਿਲਾਂ ਉਹਨਾਂ ਦਾ ਲੜਕਾ ਬਲਜਿੰਦਰ ਸਿੰਘ ਰੋਜ਼ੀ ਰੋਟੀ ਕਮਾਉਣ ਲਈ ਦੁਬਈ ਗਿਆ ਸੀ, ਜਿਸ ਦੀ 4 ਫਰਵਰੀ ਨੂੰ ਭੇਦ ਭਰੇ ਹਾਲਾਤ 'ਚ ਮੌਤ ਹੋ ਗਈ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੇ ਲੜਕੇ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਉਹਨਾਂ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਕੋਲ ਨਹੀਂ ਬਲਜਿੰਦਰ ਸਿੰਘ ਦੀ ਲਾਸ਼ ਵਾਪਸ ਲਿਆਉਣ ਦੀ ਇੱਕ ਵੀ ਪੈਸਾ ਨਹੀਂ ਹੈ ਅਤੇ ਨਾ ਹੀ ਉਹਨਾਂ ਕੋਲ ਘਰ ਖਰਚ ਨੂੰ ਕੋਈ ਪੈਸਾ ਹੈ। ਮ੍ਰਿਤਕ ਦੀ ਮਾਂ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਪਤੀ ਅਤੇ ਵੱਡੇ ਬੇਟੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਹੁਣ ਉਹਨਾਂ ਦੇ ਘਰ ਕਮਾਉਣ ਵਾਲਾ ਕੋਈ ਵੀ ਮਰਦ ਨਹੀਂ ਰਿਹਾ ਅਤੇ ਘਰ ਖਾਣ ਵਾਲੇ ਪੰਜ ਛੋਟੇ ਬੱਚਿਆਂ ਸਮੇਤ ਤਿੰਨ ਵਿਧਵਾ ਔਰਤਾਂ ਹਨ ਅਤੇ ਉਹਨਾਂ ਦੇ ਕੱਚੇ ਘਰ ਵੀ ਡਿੱਗਣ ਵਾਲੇ ਹਨ ਅਤੇ ਰੋਜ਼ੀ ਰੋਟੀ ਦੀ ਮੁਸ਼ਕਿਲ ਹੋ ਰਹੀ ਹੈ। ਉਹਨਾਂ ਨੇ ਸਮਾਜ ਸੇਵੀਆਂ ਸੰਸਥਾਵਾਂ ਅਤੇ ਦਾਨੀ ਸੱਜਣਾਂ ਅਤੇ ਪੰਜਾਬ ਸਰਕਾਰ ਕੋਲੋਂ ਮੰਗ ਕਰਦਿਆਂ ਕਿਹਾ ਕਿ ਉਹਨਾਂ ਦੇ ਲੜਕੇ ਦੀ ਮ੍ਰਿਤਕ ਦੇਹ ਵਾਪਸ ਲਿਆਉਣ ਅਤੇ ਘਰ ਦੀ ਰੋਜ਼ੀ ਰੋਟੀ ਅਤੇ ਮਕਾਨ ਲਈ ਮਦਦ ਕੀਤੀ ਜਾਵੇ।
ਹਾਂਜੀ, ਕੀ ਲੱਗਦੇ ਗੁੜੀਆ ਤੁਹਾਡੇ ਜਿਹੜੀ?
ਹਾਂਜੀ, ਮੇਰੇ ਚਾਚਾ ਜੀ ਲੱਗਦੇ ਸੀਗੇ। ਹਾਂਜੀ, ਤੇ ਮੈਂ ਚਾਹੁੰਦੀ ਹਾਂ ਵੀ ਇਸ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਤੇ ਜੋ ਕਿ ਇਹ ਡੈੱਡ ਬੋਡੀ ਵੀ ਸਰਕਾਰ ਨੂੰ ਥੋੜ੍ਹੀ ਸਹਾਇਤਾ ਚਾਹੀਦੀ ਆ ਵੀ ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕੇ।
ਕੀ ਚਾਹੁੰਦੇ ਤੁਸੀਂ? ਹੋਰ ਵੀ ਕਈ ਦਾਨੀ ਜਾਂ ਸਮਾਜ ਸੇਵੀ ਸੰਸਥਾਵਾਂ।
ਹਾਂਜੀ, ਸਮਾਜ ਸੇਵੀ ਸੰਸਥਾ ਜੋ ਵੀ ਆ, ਤਾਂ ਮੈਂ ਇਹੀ ਚਾਹੁੰਦੀ ਹਾਂ ਵੀ ਇਸ ਘਰ ਦੀ ਸਹਾਇਤਾ ਕੀਤੀ ਜਾਵੇ, ਠੀਕ ਆ। ਤੇ ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੀ 111193000101153 614।
ਕਿਹਦੇ ਨਾਂ ਤੇ ਆ? ਕੀ ਨਾਂ ਤੁਹਾਡਾ?
ਇਹ ਹੈਗਾ ਜੀ ਪੰਮੋ ਦੇ ਨਾਂ ਤੇ। ਹਾਂਜੀ, ਉਹਨਾਂ ਦੀ ਮਾਤਾ ਦਾ ਨਾਮ।
ਅੱਛਾ, ਫੇਰ ਇੱਕ ਵਾਰ ਹੌਲੀ ਪੰਜਾਬੀ ਚ ਰਿਪੀਟ ਕਰ ਦਿਓ ਇੱਕ ਇੱਕ ਅਕਸ਼ਰ।
119300101153614।
ਮੇਰਾ ਨਾਮ ਭਾਜੀ ਗੁਰਨਾਮ ਸਿੰਘ ਹੈ ਜੀ। ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸੁਸਾਇਟੀ ਵਾਲੇ ਆ ਤੇ ਸਾਡੀ ਵੱਧ ਤੋਂ ਵੱਧ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ। ਵੇਖੋ ਕਮਰੇ ਵੇਖੋ, ਇਹਨਾਂ ਦੀ ਛੱਤਾਂ ਡਿੱਗਣ ਦੀਆਂ ਵਾ ਤੇ ਇੱਕ ਸਾਡੀ ਜਿਹੜੀ ਡੈੱਡ ਬੋਡੀ ਬਾਹਰ ਆ, ਉਹ ਸਾਨੂੰ ਦਿੱਤੀ ਜਾਵੇ। ਅਸੀਂ ਕੋ ਬੱਚੇ ਦਾ ਮੂੰਹ ਵੇਖ ਸਕੀਏ। ਪਰਿਵਾਰ ਵੇਖੋ, ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ। ਤਾਂ ਅਸੀਂ ਇਹੀ ਮਦਦ ਮੰਗਦੇ ਹਾਂ ਜਿਹੜਾ ਸੇਵਾ ਸੁਸਾਇਟੀ ਵਾਲੇ। ਅਸੀਂ ਇੱਕ ਉਹ ਕੀਤੀ, ਰਿਕੁਐਸਟ ਕੀਤੀ ਸੀ ਭਾਈ ਸਾਹਿਬ, ਭਾਈ ਕਨ੍ਹਈਆ ਜੀ ਜੁਗੇਟੀ ਵਾਲੇ, ਉਹਨਾਂ ਕੋਲ ਰਿਕੁਐਸਟ ਕੀਤੀ ਆ, ਉਹ ਵੇਖੋ ਸਾਡੀ ਮਦਦ ਕਰਨਗੇ ਜਾਂ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ, ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੁਆਰਾ ਗ੍ਰੰਥੀ ਸਿੰਘ ਹਾਂ, ਮੇਰਾ ਨਾਮ ਗੁਰਨਾਮ ਸਿੰਘ ਹੈ ਜੀ। ਇਹ ਸਾਡੇ ਚਾਚੇ ਦਾ ਲੜਕਾ ਸੀ, ਜੋ ਕਿ ਇਹਨਾਂ ਦੀ ਬਾਹਰ ਦੁਬਈ ਵਿੱਚ ਡੈਥ ਹੋ ਗਈ ਆ। ਅਸੀਂ ਸਰਕਾਰ ਕੋਲ ਇਹੀ ਮਦਦ ਮੰਗਦੇ ਆ ਵੀ ਸਾਡੇ ਬੱਚੇ ਦੀ ਡੈੱਡ ਬੋਡੀ ਜਿਹੜੀ ਆ, ਉਹ ਸਾਨੂੰ ਦਿੱਤੀ ਜਾਵੇ।
ਕੀ ਲੱਗਦਾ ਸੀ ਤੁਹਾਡਾ?
ਮੇਰੇ ਹਸਬੈਂਡ।
ਹਸਬੈਂਡ ਸੀ। ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ, ਪਤਾ ਲੱਗਾ ਕੀ ਹੋਇਆ ਉੱਥੇ ਦੁਬਈ?
ਭਾਜੀ, ਉਹਨਾਂ ਦਾ ਫੋਨ ਆਇਆ।
ਕਿਹਨਾਂ ਦਾ ਫੋਨ ਆਇਆ ਸੀ?
ਹਸਬੈਂਡ ਦਾ। 9 ਵਜੇ ਤੱਕ ਮੈਂ ਵੇਟ ਕੀਤੀ, ਕਾਲ ਕੀਤੀ, ਉਹਨਾਂ ਦਾ ਨੈੱਟ ਬੰਦ। ਰੋਂਦੇ ਰੋਂਦਿਆਂ ਨੇ ਮੈਸੇਜ ਕੀਤਾ, ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ, ਮਤਲਬ ਬਹੁਤ ਲੱਤਾਂ ਦਰਦ ਹੋ ਰਹੀਆਂ, ਮੇਰੇ ਬੱਚੇ ਨੂੰ ਨਾ ਮਾਰੀਂ। ਜਾਂਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ, ਮੇਰੇ ਬੱਚੇ ਨੂੰ ਨਾ ਮਾਰੀਂ, ਮੇਰੇ ਬੱਚੇ ਨੂੰ ਕੁਛ ਨਾ ਕਹਿਣਾ।
ਪਤਾ ਲੱਗਾ ਕੀ ਹੋਇਆ ਉੱਥੇ?
ਇੰਨਾ ਨਹੀਂ ਦੱਸਿਆ ਭਾਜੀ, ਰੋਂਦੇ ਗਏ, ਮੇਰੀਆਂ ਲੱਤਾਂ ਦਰਦ ਹੋ ਰਹੀਆਂ, ਮੇਰਾ ਸਿਰ ਦਰਦ ਹੋ ਰਿਹਾ, ਮੇਰਾ ਸਰੀਰ ਦਰਦ ਹੋ ਰਿਹਾ। ਬਾਅਦ ਆਖਰੀ 2:30 ਵਜੇ ਤੇ ਬੋਲਿਆ, ਜੋਤੀ ਮੇਰੀਆਂ ਲੱਤਾਂ ਘੁੱਟ, ਮੇਰੀਆਂ ਪਿੰਨੀਆਂ ਘੁੱਟ, ਮੇਰੀਆਂ ਦਰਦ ਹੋ ਰਹੀਆਂ। ਮੈਂ ਬੋਲੀ, ਬਗੈਰ ਤੁਸੀਂ ਮੇਰੇ ਲਾਗੇ ਨਹੀਂ ਹੋ, ਜਿਹੜਾ ਮਤਲਬ ਤੁਹਾਡੇ ਨਾਲ ਮੈਂ ਇਵੇਂ ਕਰ ਸਕਾਂ, ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ। ਬਾਅਦ ਵਿੱਚ ਉਹਨਾਂ ਦਾ 6 ਵਜੇ ਤੱਕ ਨੈੱਟ ਔਨ ਰਿਹਾ। ਬਾਅਦ ਵਿੱਚ 4 ਤਰੀਕ ਦੀ ਗੱਲ ਜੋ।
ਦੀ ਗੱਲ ਹੈ? ਅੱਛਾ।
ਮਤਲਬ 2:30 ਵਜੇ ਤੋਂ ਬਾਅਦ 6 ਵਜੇ ਤੱਕ ਉਹਦਾ ਨੈੱਟ ਔਨ ਰਿਹਾ, ਕੋਈ ਫੋਨ ਨਹੀਂ ਚੱਕ ਸਕਿਆ। ਉਹਨਾਂ ਦੀ ਉਦੋਂ ਹੀ ਮਤਲਬ ਸ਼ਾਇਦ ਡੈਥ ਹੋ ਗਈ। ਮਤਲਬ ਰਾਤ ਫੋਨ ਮੈਂ ਚੈੱਕ ਕਰਦੀ ਰਹੀ, ਉਹਨਾਂ ਦਾ ਫੋਨ ਨਹੀਂ ਲੱਗਾ। ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ, ਉਹਨਾਂ ਘਰੇ ਗਈ ਮੈਂ ਨੰਬਰ ਲੈਣ, ਉਹਨਾਂ ਨੰਬਰ ਦਿੱਤਾ। ਮਾਸੀ ਜੀ ਦਾ ਭਤੀਜਾ ਬਾਹਰ ਗਏ ਸੀ, ਉਹਨਾਂ ਕੋਲ ਨੰਬਰ ਲਿਆ, ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ। ਆਪਾਂ ਉੱਧਰ ਮੰਮਾ ਚਲ ਗਏ, ਨੂੰਹ ਸੱਸ ਗਈਆਂ ਆਪਾਂ। ਮੰਮਾ ਦੀ ਮਾਸੀ ਦੀ ਮਤਲਬ ਭਰਜਾਈ ਦਾ ਫੋਨ ਆਇਆ, ਕਿਵੇਂ ਆ? ਇਹਨਾਂ ਨੇ ਕਿਹਾ ਨੰਬਰ ਦਿਓ ਉਹਦਾ, ਮਤਲਬ ਵਿਜੇ ਦਾ, ਜਿੱਥੇ ਵੀ ਮਤਲਬ ਉਹ ਹੈਗਾ ਵਾ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਤ ਦੀ ਹਾਂਜੀ, ਭਤੀਜਾ ਇਹਨਾਂ ਦਾ।
ਤੁਹਾਡਾ ਰਿਸ਼ਤੇਦਾਰ ਸੀ ਉਹ? ਅੱਛਾ।
ਕਹਿੰਦੇ ਕਿ ਉਹਨਾਂ ਦੀ ਰਾਤ ਦੀ ਡੈਥ ਹੋ ਗਈ ਆ।
ਅੱਛਾ, ਤੁਹਾਨੂੰ ਕਿਹਨੇ ਦੱਸਿਆ ਇਹ?
ਸਾਨੂੰ ਮਤਲਬ ਮੰਮਾ ਜੀ ਦੇ ਭਤੀਜੇ ਨੇ ਦੱਸਿਆ, ਉਹਨਾਂ ਦੇ ਮਾਮਾ ਜੀ ਦੇ ਬੇਟੇ, ਕੰਪਨੀ ਇੱਕ ਸੀਗੀ, ਰੂਮ ਅਲੱਗ-ਅਲੱਗ ਸੀਗੇ।
ਉਹਨਾਂ ਪਹਿਲਾਂ ਨਾ ਤੁਹਾਨੂੰ ਫੋਨ ਕੀਤਾ ਵੀ?
ਸਾਨੂੰ ਨਹੀਂ ਦੱਸਿਆ ਉਹਨਾਂ ਨੇ, ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਦੱਸ ਦਿੱਤਾ, ਸਾਨੂੰ ਅਗਲੇ ਦਿਨ ਪਤਾ ਇਹਨਾਂ ਨਹੀਂ ਦੱਸਿਆ।
ਕੀ ਗੱਲ ਹੋਈ? ਅੱਛਾ, ਭੇਦ ਹੀ ਆਏ ਵੀ ਭੇਦ।
ਹਾਂਜੀ, ਭੇਦ ਹੀ ਆਏ, ਮਤਲਬ ਕੋਈ ਕੁਛ ਬੋਲਦਾ ਰਿਹਾ, ਕੋਈ ਕੁਛ ਬੋਲਦਾ ਰਿਹਾ ਉਹਨਾਂ ਦੇ ਬਾਰੇ।
ਕੀ ਹਾਲਾਤ ਕਿਸ ਤਰ੍ਹਾਂ ਦੇ ਤੁਹਾਡੇ?
ਹਾਲਾਤ ਬਹੁਤ ਮਾੜੇ ਆ। ਪਹਿਲਾਂ ਮਤਲਬ ਵੱਡਾ ਜੇਠ ਸੀਗਾ, ਉਹਨਾਂ ਦੀ ਚਾਰ ਬੱਚੇ ਛੱਡ ਕੇ ਡੈਥ ਹੋ ਗਈ। ਉਸ ਤੋਂ ਬਾਅਦ ਬੱਚਾ ਮੇਰਾ 6 ਦਿਨ ਦਾ ਸੀਗਾ ਜਦੋਂ ਸਹੁਰੇ ਦੀ ਡੈਥ ਹੋ ਗਈ। ਉਸ ਤੋਂ ਬਾਅਦ ਆ 11 ਨੂੰ ਮੇਰਾ ਬੱਚਾ ਸਾਲ ਦਾ ਹੋਇਆ, 8 ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ, ਉਹਨਾਂ ਦੀ ਉੱਧਰ ਹੀ ਡੈਥ ਹੋ ਗਈ। ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ, ਘਰ ਬਣਾਉਣਾ, ਕਈ ਉਹਨਾਂ ਦੀਆਂ ਉਮੀਦਾਂ ਸੀਗੀਆਂ, ਉਮੀਦਾਂ ਟੁੱਟ ਗਈਆਂ ਉਹਨਾਂ ਦੀਆਂ, ਕੁਛ ਨਹੀਂ ਕਰ ਸਕੇ। ਹਾਂਜੀ, ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ। ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ, ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ।
ਸਰਕਾਰ ਤੋਂ ਜਾਂ ਕਈ ਸਮਾਜ ਸੇਵੀ ਜਥੇ ਹੁੰਦੇ ਆ, ਸਮਾਜ ਸੇਵੀ ਕੁਝ ਦਾਨੀ ਸੱਜਣ, ਕੀ ਚਾਹੁੰਦੇ ਕੀ ਤੁਸੀਂ?
ਅਸੀਂ ਚਾਹੁੰਦੇ ਹਾਂ ਸਾਡਾ ਘਰ ਬੂਹਾ ਬਣਾ ਦੇ ਸਕਣ।
ਭਾਜੀ, ਮੈਂ ਇਹ ਚਾਹੁੰਦੀ ਹਾਂ ਕਿ ਸਾਡੀਆਂ ਛੱਤਾਂ ਕੱਚੀਆਂ ਆ, ਉਹ ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ। ਮਤਲਬ ਉਹ ਉਹਨਾਂ ਨੇ ਘਰ ਬਣਾਉਣਾ ਸੀ, ਉਹ ਨਹੀਂ ਬਣਾ ਸਕੇ। ਸਾਡੀ ਇਹ ਆ ਕਿ ਸਾਨੂੰ ਮਤਲਬ ਸਾਡੀ ਸਰਕਾਰ ਕੋਈ ਵੀ ਮਤਲਬ ਸਹਾਇਤਾ ਕਰੇ,
ਸਾਡੇ ਬੱਚੇ ਡੈਡ ਬੋਡੀ ਘਰ
ਸਾਡੇ ਬੱਚੇ, ਸਾਡੇ ਹਸਬੈਂਡ ਦੀ ਮਤਲਬ ਡੈੱਡ ਬੋਡੀ ਘਰੇ ਆ ਸਕੇ।
ਹਾਂਜੀ, ਭੈਣ ਜੀ, ਕੀ ਨਾਂ ਤੁਹਾਡਾ?
ਪੰਮੋ।
ਤੁਹਾਡਾ ਬੇਟਾ ਹੈ?
ਹਾਂਜੀ।
ਤੇ ਕਦੋਂ ਗਿਆ ਸੀਗਾ ਦੁਬਈ?
6 ਕੁ ਮਹੀਨੇ ਹੋ ਗਏ ਸਾਰੇ ਗਏ ਨੂੰ।
ਕੀ ਨਾਂ ਉਹਦਾ?
ਬਲਵਿੰਦਰ।
ਹੁਣ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਪਤਾ ਤਾਂ ਲੱਗਾ, ਰੋਂਦੇ ਅੱਖਰ ਲਾਉਂਦਿਆਂ ਨੇ ਕਿਸੇ ਨੇ ਪਾਇਆ ਵੀ ਇਹਦਾ ਡੈਥ ਹੋ ਗਈ ਆ। ਚੁੱਕ ਚੁਕਾ ਕੇ ਵਿਆਜੀ ਵਿਆਜੀ ਚੁੱਕ ਕੇ ਘੱਲਿਆ। ਪੈਸਾ ਦਾ ਕਰਜ਼ਾ ਵੀ ਅਜੇ ਉਸੇ ਤਰ੍ਹਾਂ ਖੜਾ ਹੋਇਆ। ਘਰ ਕਿਤੇ ਰੋਟੀ ਦੀ ਮੁਸ਼ਕਲ ਹੋਈ ਹੈ, ਨਾ ਕਿ ਰੋਟੀ ਪਕਾਉਣ ਵਾਲਾ ਉਹਦੇ ਸਿਰ ਤੇ। ਅੱਗੇ ਤਾਂ ਪਿਓ ਮਰ ਗਿਆ, ਭਰਾ ਵੱਡਾ ਮਰ ਗਿਆ, ਉਹਦੇ ਵੀ ਨਿੱਕੇ ਨਿੱਕੇ ਜੰਜਾਲਦਾਰੀ, ਕੋਈ ਹਾਲ ਮੰਦਾ, ਰੋਟੀ ਪਕਾਉਣ ਜੋਗਾ ਨਹੀਂ ਮਗਰ ਹੈਗਾ। ਇੱਕੋ ਜਿਹੀਆਂ ਇੱਕੋ ਜਿਹੀਆਂ ਤਿੰਨ ਨੌ ਸੱਸ ਹੋ ਗਈਆਂ, ਨਾ ਕੋਈ ਚਾਰ ਗੁੱਡੀਆਂ ਉਹਦੀਆਂ, ਇੱਕ ਕਾਕਾ ਕੋਈ।
ਜਿਹੜੇ ਪਹਿਲੇ ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ, ਉਹਦੀਆਂ ਚਾਰ ਬੇਟੀਆਂ?
ਹਾਂ, ਚਾਰ ਗੁੱਡੀਆਂ, ਇੱਕ ਕਾਕਾ ਵੀ, ਕਾਕਾ ਵੀ ਖਲੋਤਾ ਇੱਥੋਂ ਦਾ। ਕੋਈ ਹਾਲ ਨਹੀਂ, ਮੰਦਾ ਹਾਲ ਪੁੱਤ। ਮੈਂ ਕਿ ਦਿਹਾੜੇ ਰੋਟੀ ਤਾਂ ਪਕਾਉਣ ਦਾ ਮਗਰ ਸਾਰਾ ਨਹੀਂ, ਇੱਕੋ ਜਿਹੀਆਂ ਸਾਰੀਆਂ ਹੋ ਗਈਆਂ। ਵਿਆਜੀ ਚੁੱਕ ਕੇ ਅਗਲੇ ਭੈਣ ਭਰਾ ਪਿੰਡ ਦਾ ਵਾਸਤੇ ਜਿਹੜੇ ਮਦਦ ਕਰਨ, ਲੰਗਰ ਪਾਣੀ ਪਰ ਲਾਗਾ ਉਦਾਂ ਦਾ ਲੱਗਾ ਤਾਂ ਭੰਡਾਰਾ।
ਲਾਸ਼ ਦਾ ਕੀ ਕੀਤਾ ਫਿਰ?
ਹੈਂ?
ਲਾਸ਼?
ਲਾਸ਼ ਦਾ ਪਤਾ ਨਹੀਂ ਅਜੇ ਆਉਣੀ ਆ ਕਿ ਨਹੀਂ ਅਜੇ ਆਉਣੀ।
ਕਿਸੇ ਨਾਲ ਤੁਸੀਂ ਅਪਰੋਚ ਕੀਤੀ ਆ ਕਿਸੇ ਨਾਲ?
ਹਾਂਜੀ, ਕੀਤੀ ਆ। ਉੱਥੇ ਇੱਕ ਮੁੰਡਾ ਬਾਹਰ ਗਿਆ, ਉਹਨੇ ਆਖਿਆ ਵੀ ਮੈਂ ਤੁਹਾਡਾ ਕਰਾਂਗਾ ਸਾਰਾ। ਵੇਖੋ ਕਦੋਂ ਆਉਂਦੀ ਆ। ਉਹ ਵੀ ਨਗਰ ਹੀ ਡਿਆ ਕਰਨ ਮਦਦ।
ਸਰਕਾਰ ਕੋਲੋਂ ਜਾਂ ਕੋਈ ਜਿਹੜੀਆਂ ਸੰਸਥਾਵਾਂ, ਕੀ ਕੀ ਮੰਗ
ਜੇ ਕੋਈ ਸਰਕਾਰ ਨਹੀਂ ਕੀਤੀ ਅਜੇ, ਨਗਰ ਹੀ ਡਿਆ ਆਪਣੇ ਪਿੰਡ ਦੇ ਮੁੰਡੇ ਜਾ ਕੇ।
ਕੀ ਚਾਹੁੰਦੇ ਆ?
ਹੈਂ?
ਕੀ ਚਾਹੁੰਦੇ ਆ?
ਟਪੱਲੀ।
ਸਰਕਾਰ ਕੋਲ ਕਿ ਬੱਚੇ।